ਕੀ ਸਾਥੀ ਜੀ ਅੱਜ ਲੁਧਿਆਣਾ ਦੇ ਵਿੱਚ ਪੰਜਾਬ ਪਹਾੜੇ ਐਸਪੀ ਟ੍ਰੈਫਿਕ ਡੀਐਸਪੀ ਟ੍ਰੈਫਿਕ ਔਰ ਟ੍ਰੈਫਿਕ ਇੰਚਾਰਜ ਦੀ ਇੱਕ ਸਾਂਝੀ ਮੀਟਿੰਗ ਕੀਤੀ ਗਈ ਜਿਸ ਮੀਟਿੰਗ ਦੇ ਤਹਿਤ ਪਿਛਲੇ ਕੁਝ ਸਾਲਾਂ ਦੇ ਵਿੱਚ ਪਿਛਲੇ ਖਾਸ ਕਰਕੇ 2 ਸਾਲਾਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਪੰਜਾਬ ਦਾ ਜੋ ਇੱਕ ਨਾ ਦੇਸ਼ ਦੇ ਵਿੱਚ ਇੱਕ ਮੋਢੀ ਸੂਬੇ ਦੇ ਬੱਚਿਓ ਜਾਣਨ ਲੱਗਿਆ ਟ੍ਰੈਫਿਕ ਮੈਨੇਜਮੈਂਟ ਲਈ ਔਰ ਮਾਝਾਗ ਮੁੱਖ ਮੰਤਰੀ ਪੰਜਾਬ ਦੀ ਰਹਿਨਮਾਈ ਦੇ ਤਹਿਤ ਜੋ ਪੰਜਾਬ ਨੇ ਨਵੇਂ ਇਨੀਸ਼ੀਏਟਿਵ ਲਏ ਨੇ ਖਾਸ ਕਰਕੇ ਸੜਕ ਸੁਰੱਖਿਆ ਫੋਰਸ ਜਿਹੜੀ ਕਿ ਦੇਸ਼ ਦੀ ਇੱਕ ਨਵਿਕਲੀ ਫੋਰਸ ਬਣੀ ਆ ਉਹਦੇ ਤਹਿਤ ਅੱਜ ਡਿਸਟ੍ਰਿਕਟ ਟ੍ਰੈਫਿਕ ਇੰਚਾਰजेस ਨਾਲ ਮੀਟਿੰਗ ਕੀਤੀ ਗਈ ਕਿ ਜਿਹੜਾ ਕੰਮ ਅੱਛਾ ਹੋਇਆ ਹੈਗਾ ਪੰਜਾਬ ਦੇ ਵਿੱਚ ਸੈਫਟ ਐਕਸੀਡੈਂਟਾਂ ਦੇ ਵਿੱਚ ਜੋ ਮੌਤ ਦਰ ਹੈਗੀ ਆ ਉਹਨੂੰ ਅਸੀਂ ਕੰਬੋੜਾ ਪਾਣ ਦੇ ਵਿੱਚ ਕਾਮਯਾਬ ਹੋયા ਔਰ ਉਸ ਮੋੜੇ ਨੂੰ ਅੱਗੇ ਆਨ ਆਲੇ ਸਮੇਂ ਦੇ ਵਿੱਚ ਆਪਾਂ ਸਟਰੈਂਥਨ ਕਰ ਪਾਈਏ ਉਹਦੇ ਲਈ ਜ਼ਿਲ੍ਹਿਆਂ ਦੇ ਐਸਪੀ ਡੀਐਸਪੀਜ਼ ਨਾਲ ਮੁਲਾਕਾਤ ਕੀਤੀ ਗਈ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਆਪਣੀਆਂ ਪ੍ਰਾਇਓਰਿਟੀਜ਼ ਰਹਿਣਗੀਆਂ ਕਿਹੜੇ ਕਿਹੜੇ ਕੰਮ ਆਪਾਂ ਨੇ ਕਦਨੇ ਨੇ ਜੀ ਦੇ ਕਾਰਨ ਥੋੜੇ ਕੰਮ ਦੇ ਨਾਲ ਆਪਾਂ ਆਪਣੀ ਜਿਹੜੀ ਮੌਤ ਦਾਦਾ ਉਹਦੇ ਚ ਜਾਦਾ ਥੱਡੇ ਲਿਆ ਪਾਈਏ ਵਿਚਾਰ ਕੀਤਾ ਗਿਆ ਇਹਦੇ ਚ ਖਾਸ ਤੌਰ ਤੇ ਜਿਹੜੀ ਸਾਨੂੰ ਸਮੱਸਿਆ ਆਈ ਉਹ ਡਰੰਕਨ ਡਰਾਈਵਿੰਗ ਦੀ ਹੈਗੀ ਆ ਜਿਹੜੀ ਸ਼ਰਾਬ ਪੀ ਕੇ ਗੱਡੀ ਚਲਾਉਂਦੀ ਹੈਗੀ ਆ ਉਹਦੇ ਲਈ ਅਸੀਂ ਅੱਜ ਵਿਚਾਰ ਸਾਂਝੇ ਕੀਤੇ ਕਿਸ ਤਾ ਕਿਸ ਤਾ ਆਪਾਂ ਨਾਕਾਜ਼ ਪਲਾਨ ਕਰਦੇ ਨੇ ਜਿਨ੍ਹਾਂ ਨੂੰ ਅਸੀਂ ਸੋਵਰਿਟੀ ਚੈੱਕਪੋਸਟ ਦਾ ਨਾਮ ਦੇਦੇ ਆਂ ਜਿੱਥੇ ਕਿ ਉਹ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾਦੇ ਨੇ ਉਹਨਾਂ ਨੂੰ ਚੈੱਕ ਕੀਤਾ ਜਾਵੇ ਉਹਨਾਂ ਦੀ ਗੱਡੀ ਨੂੰ ਇੰਪਾਉਂਡ ਕੀਤਾ ਜਾਵੇ ਤਾਂ ਕਿ ਉਹ ਆਪਣੀ ਜਾਨ ਅਤੇ ਦੂਜਿਆਂ ਦੀ ਜਾਨ ਨੂੰ ਜੋ ਕੰਵ ਦੇ ਵਿੱਚ ਨਾ ਪਾ ਰਾਇ ਸਾਹਿਬ ਗੋਡੀ ਤੋਂ ਦੇ ਵਿੱਚ ਸਪੀਡ ਲਿਮਟ ਨੂੰ ਲੈ ਕੇ ਹੁਣ ਆਟੋਮੈਟਿਕ ਕੈਮਰੇ ਲੱਗੇ ਨੇ ਪਰ ਪੰਜਾਬ ਉਸ ਮਾਮਲੇ ਦੇ ਪਿਛੇ ਤੋਂ ਲੱਗਦਾ ਉਸ ਦੀ ਲੋੜ ਹੈਗੀ ਹੈ ਸਮੇਂ ਦੇ ਮੁਤਾਬਕ ਨਹੀਂ ਪੰਜਾਬ ਪਹਿਲੀ ਗੱਲ ਤਾਂ ਇਹ ਐਸ ਤਰ੍ਹਾਂ ਨਹੀਂ ਕਿ ਪੰਜਾਬ ਉਹਦੇ ਵਿੱਚ ਪਿੱਛੇ ਹੈਗਾ ਅਸੀਂ ਇਹ ਦੇਖਦਾ ਹੁੰਦਾ ਕਿ ਪੰਜਾਬ ਦੇ ਦੇ ਰਿਸੋਰਸਸ ਉੱਥੇ ਡਿਪਲੋਏ ਕੀਤੇ ਜਾਣ ਜਿੱਥੇ ਉਹਨਾਂ ਦੀ ਮੈਕਸੀਮਮ ਜਰੂਰਤ ਹੈਗੀ ਆ ਔਰ ਮਾਝਾ ਮੁੱਖ ਮੰਤਰੀ ਜੀ ਦੇ ਅਹ ਤਹਿਤ ਇੱਕ ਮੀਟਿੰਗ ਕੀਤੀ ਗਈ ਕਿ ਕਿੱਥੇ ਕਿੱਥੇ ਆਪਾਂ ਨੂੰ ਕੈਮਰਿਆਂ ਦੀ ਲੋੜ ਹੈਗੀ ਆ ਉਹਦੇ ਵਿੱਚ ਅਸੀਂ ਤਿੰਨ ਜ਼ਿਲ੍ਹੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਨੇ ਜਿੱਥੇ ਜ਼ਿਆਦਾ ਸਮੱਸਿਆ ਆਂਦੀ ਆ ਓਵਰ ਸਪੀਡਿੰਗ ਦੀ ਉਹ ਫਤਿਹਗੜ੍ਹ ਸਾਹਿਬ ਮੁਹਾਲੀ ਅਹ ਔਰ ਆਪਣਾ ਰੂਪਨਗਰ ਜੀਨੂ ਆਪਾਂ ਪਹਿਨਾ ਰੋਪੜ ਕਹਿੰਦੇ ਸੀ ਉੱਥੇ ਅਸੀਂ ਕੈਮਰੇ ਅ ਲਾਉਣ ਦੀ ਪਲਾਨ ਤਿਆਰ ਕੱਢੀ ਹੈਗੀ ਆ ਉਹਦੇ ਲਈ ਹੁਣ ਟੈਂਡਰ ਇਨਵਾਈਟ ਕੀਤੇ ਜਾਣਗੇ ਔਰ ਆਨ ਆਲੇ ਸਮਝ ਦੇ ਵਿੱਚ ਉਥੇ ਵੀ ਕਹਿਦੇ ਨੇ ਕਿ ਜਿਹੜਾ ਲੱਗੀ ਹੈ ਪਰ ਉਹਦੇ ਕੋਲ ਸੁਪਰੀਮ ਕੋਰਟ ਡਾਇਰੈਕਸ਼ਨ ਸੀਗਾ ਆਪਾਂ ਕਿਸੇ ਪਹਿਲਾਂ ਬੁਰੀ ਗਮਨ ਚ ਲੇਕਿਨ ਇਸ ਸੜਕ ਨਾਲੇ ਜਿਹੜੇ ਹਾਈਵੇ ਨੇ ਨੇ ਠੇਕੇ ਨਾਲ ਆਪਣਾ ਸ਼ਦਾਬ ਦੇ ਦੇ। ਦੇਖੋ ਪਿਛਲੀ ਗੌਰਮਤ ਨੇ ਕੋਈ ਤਬਦੀਲੀ ਕਰਕੇ ਠੇਕੇ ਬੁਣੇ ਤਾਂ ਇਹ ਠੇਕੇ ਕਾਨੂੰਨ ਬਾਰੇ ਦੇਖਣਾ ਚਾਹੀਦਾ ਕਿ ਸ਼ਦਾਬ ਨਾ ਮਿਲਦਾ। ਦੇਖੋ ਉਹਦੇ ਬਾਰੇ ਆਪਾਂ ਨਾ ਗੱਲ ਕਰਕੇ ਆਪਾਂ ਜਿਹੜੀ ਸਾਡੀ ਡਿਊਟੀ ਆ ਸਾਡੀ ਡਿਊਟੀ ਹੈਗੀ ਆ ਕਿ ਜੇ ਸ਼ਦਾਬ ਦਾ ਸੇਵਨ ਕਰਕੇ ਕੋਈ ਵੀ ਸੜਕ ਤੇ ਚੜਦਾ ਹੈਗਾ ਉਹਨੂੰ ਚੈੱਕ ਕਰਨਾ ਹੈਗਾ। ਅਸੀਂ ਇਹ ਨਹੀਂ ਦੇਖਣਾ ਵੀ ਉਹ ਕਿੱਥੋਂ ਪੀ ਕੇ ਆਇਆ ਉਹ ਸਾਡਾ ਉਹ ਨਹੀਂ ਹੈਗਾ ਸਾਨੂੰ ਆ ਕਿ ਜੇ ਉਹ ਸੜਕ ਤੇ ਸ਼ਰਾਬ ਪੀ ਕੇ ਗੱਡੀ ਕੋਈ ਵੀ ਚਲਾ ਦਿਆ ਉਹਨੂੰ ਅਸੀਂ ਰੋਕਣਾ ਹੈ ਜਿਹੜੇ ਬਣ ਰਹੇ ਇੱਕ ਬਹੁਤ ਵੱਡਾ ਇਸ਼ੂ ਹੈਗਾ ਕਿਉਂਕਿ ਜਦੋਂ ਵੀ ਡਾਇਵਰਸ ਕਰਦੇ ਆ ਸੜਕਾਂ ਤੇ ਤਾਂ ਉਹ ਜਦੋਂ ਵੀ ਟ੍ਰੈਫਿਕ ਚੜਦਾ ਹੈ ਤਾਂ ਹਾਦਸਿਆਂ ਦੇ ਕਾਰਨ ਹੋ ਜਾਂਦੇ ਸੋ ਨੈਸ਼ਨਲ ਹਾਈਵੇ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ ਠੋਕੀ ਨੰ ਬਿਲਕੁਲ ਹੋ ਰਹੀ ਹੈ ਔਰ ਇੱਕ ਜਿਹੜੀ ਨਵੀਂ ਚੀਜ਼ ਪੰਜਾਬ ਦੇ ਵਿੱਚ ਇਹ ਮੈਂ ਤੁਹਾਡੇ ਸਾਧਿਆਂ ਦੇ ਮਾਧਿਅਮ ਦੇ ਰਹੀ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਇੱਕ ਪਹਿਲਾ ਸੂਬਾ ਹੈਗਾ ਜਿਨੇ ਇੱਕ ਟ੍ਰੈਫਿਕ ਰੋਡ ਸੇਫਟੀ ਟ੍ਰੈਫਿਕ ਰਿਸਰਚ ਇੰਸਟੀਚਿਊਟ ਬਣਾਇਆ ਹੈਗਾ ਜਿੱਥੇ ਕਿ ਹਰ ਇੱਕ ਡਾਟਾ ਨੂੰ ਸਾਇੰਟੀਫਿਕਲੀ ਸਟੱਡੀ ਕੀਤਾ ਜਾਂਦਾ ਔਰ ਆਈਡੈਂਟੀਫਾਈ ਕੀਤਾ ਜਾਂਦਾ ਵੀ ਕਿਹੜੇ ਸਪੌਟ ਤੇ ਐਕਸੀਡੈਂਟ ਹੋ ਰਹੇ ਨੇ ਕਿਹੜੇ ਸਪੌਟ ਤੇ ਆਪਾਂ ਨੂੰ ਕੀ ਉਥੇ ਮੈਜ਼ਰ ਲੈਣਾ ਚਾਹੀਦਾ ਹੈਗਾ ਤੁਸੀਂ ਗੱਲ ਕੀਤੀ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦੀ ਮੈਨੇਜਮੈਂਟ ਦੀ ਉਹਦੇ ਵਿੱਚ ਵੀ ਅੱਜ ਇੱਥੇ ਵਿਚਾਰ ਹੋਇਆ ਸਾਡੇ ਬਹੁਤ ਹੀ ਕੁਆਲਿਫਾਈਡ ਡਾਕਟਰ ਨਵਦੀਪ ਅਸੀਜਾ ਸਾਡੇ ਡਾਇਰੈਕਟਰ ਹੈਗੇ ਨੇ ਉਸ ਇੰਸਟੀਚਿਊਟ ਦੇ ਇਹ ਵਕ-ਵਕ ਜ਼ਿਲ੍ਹਿਆਂ ਦਾ ਦੌਰਾ ਕਰਦੇ ਨੇ ਬਨਾਲੇ ਦਾ ਇਹ ਆਲਰੇਡੀ ਦੌਰਾ ਕਰ ਚੁੱਕੇ ਨੇ ਉਹਨਾਂ ਜ਼ਿਲ੍ਹਿਆਂ ਦੀ ਇੱਕ ਸੈਪਰੇਟ ਟ੍ਰੈਫਿਕ ਪਲਾਨ ਪ੍ਰਪੇਅਰ ਕਰਨੀ ਕਿ ਵੀ ਦੇ ਹੁੰਦਾ ਕਿ ਥੋੜੀ ਜੀ ਈ ਪਲਾਨਿੰਗ ਦੇ ਨਾਲ ਟ੍ਰੈਫਿਕ ਨੂੰ ਇਸ ਆਊਟ ਕੀਤਾ ਜਾ ਸਕਦਾ ਵੀ ਇੱਥੋਂ ਵਨ ਵੇ ਕਾ ਦੋ ਇੱਥੋਂ ਆ ਕਾ ਦੋ ਉਹਦੇ ਨਾਲ ਟ੍ਰੈਫਿਕ ਨੂੰ ਪ੍ਰੋਪਰਲੀ ਮੈਨੇਜ ਕੀਤਾ ਜਾ ਸਕਦਾ ਸੋ ਇਹ ਸਾਰੀ ਚੀਜ਼ ਨੂੰ ਸਟੱਡੀ ਕਰਦੇ ਹੈਗੇ ਨੇ ਡਾਕਟਰ ਨਵਦੀਪ ਅਸੀਚਾ ਔਰ ਜ਼ਿਲ੍ਹਿਆਂ ਦੇ ਐਸਪੀ ਸਹਿਬਾਨ ਡੀਐਸਪੀ ਸਾਹਿਬ ਨੂੰ ਮੈਂ ਅੱਜ ਇਹ ਗੱਲ ਕਹੀ ਹੈ ਜੀ ਕਿ ਤੁਸੀਂ ਇਹਨਾਂ ਨੂੰ ਬੁਲਾਓ ਆਪਣੇ ਜ਼ਿਲ੍ਹਿਆਂ ਦੇ ਵਿੱਚ ਔਰ ਆਪਣੀ ਸਾਰੀ ਟ੍ਰੈਫਿਕ ਨੂੰ ਸੈਂਟੀਫਿਕਲੀ ਐਗਜ਼ਾਮਨ ਕਰਾਓ ਜਿੱਥੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀਆ ਉਹਨੂੰ ਵੀ ਹੱਲ ਕਰਨਾ ਕਿਉਂਕਿ ਅਸੀਂ ਚਾਹਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਰਵਿਸ ਦੇ ਪਾਈਏ ਉਹਨਾਂ ਨੂੰ ਅੱਛੀ ਕੈਪੈਸਿਟੀ ਦੀ ਸਰਵਿਸ ਦੇ ਪਾਈਏ ਲੋਕ ਕਈ ਜਿਹੜੇ ਨੇ ਟ੍ਰੈਫਿਕ ਰੂਲ ਸੀ ਲੱਗਣਾ ਕਰਦੇ ਨੇ ਉਹ ਰੂਲ ਨੂੰ ਫੋਲੋ ਕਰਨਾ ਭੁੱਲ ਜਾਂਦੇ ਨੇ ਉਹਨਾਂ ਲਈ ਕੀ ਟੱਪ ਹੈ ਦੇਖੋ ਮੈਂ ਤਾਂ ਸਾਧਿਆਂ ਨੂੰ ਅਪੀਲ ਕਰਾਂਗਾ ਔਰ ਮੈਨੂੰ ਆਮ ਲੋਕਾਂ ਤੇ ਪੰਜਾਬੀਆਂ ਤੇ ਵਿਸ਼ਵਾਸ ਹੈਗਾ ਕਿ ਉਹ ਰੂਲ ਨੂੰ ਫੋਲੋ ਕਰਨਗੇ ਤੇ ਭਾ ਜੇ ਨਹੀਂ ਰੂਲ ਫੋਲੋ ਹੋਣਗੇ ਤਾਂ ਅਸੀਂ ਉਹਦੇ ਲਈ ਚਲਾਨ ਵੀ ਕਰਾਂਗੇ ਤੇ ਉਹਨਾਂ ਨੂੰ ਉਹ ਉਹਦੇ ਲਈ ਸਫਾ ਵੀ ਕਰਨਾ ਪੈਣਾ ਹੈ ਇਹ ਚਲਾਨ ਵੀ ਸਰ ਲੈ ਕੇ ਆਉਂਦੇ ਨੇ ਉਹਦੇ ਲਈ ਵੀ ਹਾਂ ਇਹ ਚਲਾਨ ਬਹੁਤ ਅੱਛਾ ਤੁਸੀਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਨਲਾਈਨ ਚਲਾਨ ਦਾ ਇੱਕ ਪ੍ਰਥਾ ਸ਼ੁਰੂ ਕੀਤੀ ਆ ਕੋਈ 900 ਦੇ ਕਰੀਬ ਆ ਆਨਲਾਈਨ ਚਲਾਨ ਦੀਆਂ ਮਸ਼ੀਨਾਂ ਦੇ ਦਿੱਤੀਆਂ ਨੇ ਉਹਦੇ ਤਹਤ ਚਲਾਨ ਹੋਣੇ ਸ਼ੁਰੂ ਹੋ ਗਏ ਨੇ ਕਿਤੇ ਕਿਤੇ ਕਿਉਂਕਿ ਇੱਕ ਨਵੀਂ ਚੀਜ਼ ਆ ਉਹਨੂੰ ਚਲਾਨ ਦੇ ਵਿੱਚ ਥੋੜੀ ਦੇਰੀ ਹੋ ਰਹੀ ਆ ਪਰ ਸਾਡਾ ਉਪਰਾਲਾ ਹੈਗਾ ਕਿ ਜਲਦੀ ਤੋਂ ਜਲਦੀ ਜਿੰਨੇ ਵੀ ਹੋ ਸਕਣ ਆਪਣੇ ਇਹ ਚਲਾਨ ਪੰਜਾਬ ਦੇ ਡੈਲੀਟ ਬਹੁਤ ਹੈ ਗਿਆ ਹੱਥਿਆ ਕਰਕੇ ਜਿਨ੍ਹਾਂ ਵਿੱਚ ਇੱਕ ਮੁੱਖ ਕਾਰਨ ਆ ਵਾਰਾ ਪਸ਼ੂ ਹੋ ਗਿਆ ਉਸ ਨੂੰ ਲੈ ਕੇ ਕੋਈ ਸਰਕਾਰ ਨਾਲ ਯਕਾਲਮੇ ਹੋ ਰਿਹਾ ਹੈ ਉਹ ਵੀ ਠਲ ਪਾਈ ਜਾ ਸਕਦੀ ਹੈ ਬਿਲਕੁਲ ਸਰ ਆਵਾਰਾ ਪਸ਼ੂਆਂ ਬਾਰੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਮੀਟਿੰਗ ਕੀਤੀ ਜਿਦੇ ਵਿੱਚ ਅਲੱਗ-ਅਲੱਗ ਵਿਭਾਗਾਂ ਨੂੰ ਬੁਲਾਇਆ ਗਿਆ ਕਿਉਂਕਿ ਉਹਦੇ ਲੋਕਲ ਗਵਰਨਮੈਂਟ ਦਾ ਵੀ ਕੰਮ ਹੈਗਾ ਐਨੀਮਲ ਹਸਬੈਂਡਰੀ ਵਾਲਿਆਂ ਦਾ ਵੀ ਕੰਮ ਹੈਗਾ ਉਹਦੀ ਅਸੀਂ ਸਾਡੇ ਹੀ ਇੰਸਟੀਚਿਊਟ ਨੇ ਇੱਕ ਉਹਦੇ ਉੱਤੇ ਰਿਪੋਰਟ ਤਿਆਰ ਕੀਤੀ ਖਾਸ ਕਰਕੇ ਆਪਣੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈਗੇ ਨੇ ਇਹਦੇ ਚ ਆਵਾਰਾ ਪਸ਼ੂਆਂ ਦੀ ਬਹੁਤ ਪ੍ਰੋਬਲਮ ਆ ਕੋਈ 350 ਮੌਤਾਂ ਹੁੰਦੀਆਂ ਨੇ ਆਪਣੀਆਂ ਸਾਲ ਦੇ ਵਿੱਚ ਆਵਾਰਾ ਪਸ਼ੂਆਂ ਕਰਕੇ ਉਹ ਪਲਾਨ ਬਣਾ ਕੇ ਅਸੀਂ ਮਾਨਯੋਗ ਚੀਫ ਸਕੱਟਰੀ ਸਾਹਿਬ ਨੂੰ ਦੇ ਦਿੱਤਾ ਹੈਗਾ ਉਹ ਅਲੱਗ-ਅਲੱਗ ਵਿਭਾਗਾਂ ਨੇ ਆਵਾਜ਼ਾ ਪਸ਼ੂਆਂ ਨੂੰ ਸੜਕਾਂ ਤੋਂ ਪਤਾ ਕਿਵੇਂ ਕਰਦਾ ਉਹਨਾਂ ਲਈ ਕੋਈ ਜਗ੍ਹਾ ਬਣਾਉਣੀ ਹੈ ਸਾਈਡ ਤੇ ਜਿੱਥੇ ਤਾਂ ਕਿ ਉਹ ਸੜਕ ਦੇ ਉੱਤੇ ਨਾ ਉਹ ਸਾਡੇ ਉਹ ਅਲੱਗ-ਅਲੱਗ ਵਿਭਾਗਾਂ ਦੀਆਂ ਡਿਊਟੀਆਂ ਲੱਗਣਗੀਆਂ ਔਰ ਮੈਨੂੰ ਉਮੀਦ ਹੈ ਕਿ ਆਨਾਲੇ ਸਮੇਂ ਇਸ ਜਿਹੜੀ ਸਮੱਸਿਆ ਹੈ ਤੇ ਤੋਂ ਆਪਾਂ ਨੂੰ ਨਿਜਾਤ ਮਿਲ ਜੇ ਸਰ ਬੇਸੰਤ ਕ੍ਰਿਸ਼ਨ ਰਾਜੀ ਰਾਓ ਕੰਨੇ 100 ਮੀਟਰ ਦੇ ਵਿੱਚ ਕਿਹੜੀ ਕਿਸੇ ਪੇਸ਼ਾਨੀ ਦਾ ਬਕਾਦਲ ਕਰੇਗਾ ਇਸਾਈ ਕਿ ਸਰ ਮੇਜਰ ਪ੍ਰੋਬਲਮ ਹੈ ਸਰ ਬਹੁਤ ਸਾਰੇ ਨੰਬਰ ਦੀ ਡਾਟਾ ਟੂਰੀ ਪ੍ਰੋਬਲਮ ਦੱਸ ਦੇ ਜੀ ਉਹਨਾਂ ਲਈ ਸਾਂਸ ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਣਾ ਦੇਖੋ ਇਹ ਬਿਲਕੁਲ ਤੁਸੀਂ ਠੀਕ ਕਿਆ ਕਿ ਡਰੰਕਨ ਡਰਾਈਵਿੰਗ ਆਪਣੀ ਸਾਰਿਆਂ ਨੂੰ ਵੱਡੀ ਪ੍ਰੋਬਲਮ ਆ ਔਰ ਆਪਣੇ ਕਿਉਂਕਿ ਕੋਵਿਡ ਕਾਰਨ ਜਿਹੜੇ ਐਲਕੋਮੀਟਰ ਸੀਗੇ ਉਹ ਖਰਾਬ ਹੋ ਗਏ ਸੀਗੇ ਕਿਉਂਕਿ ਕੋਵਿਡ ਦੇ ਤਹਿਤ ਆਪਾਂ ਨੂੰ ਐਲਕੋਮੀਟਰ ਪ੍ਰਯੋਗ ਨਾ ਕਰਨ ਦੀ ਹਦਾਇਤ ਸੀਗੀ ਸੋ ਉਸ ਤੋਂ ਬਾਅਦ ਉਹਨਾਂ ਦੀ ਰਿਪੇਅਰ ਸ਼ੁਰੂ ਕਰ ਦਿੱਤੀ ਗਈ ਹੈ ਪਲੱਸ ਕੋਈ 800 ਦੇ ਕਰੀਬ ਅਸੀਂ ਨਵੇਂ ਐਲਕੋਮੀਟਰ ਖਰੀਦਦੇ ਹਾਂ ਲੁਧਿਆਣਾ ਵਾਸਤੇ ਸਾਡੇ ਸਟੇਟ ਵਾਸਤੇ ਲੁਧਿਆਣਾ ਨੂੰ ਕਿੰਨੇ ਆਪਾਂ ਇਹ ਤੋਂ